ਪਹਿਲਾਂ ਤਾਂ ਸਾਰਿਆਂ ਨੂੰ ਤੁਹਾਡਾ ਜੀ ਆਇਆਂ ਨੂੰ, ਜਿੰਨੇ ਵੀ ਪੱਤਰਕਾਰ ਭਰਾ ਆਏ ਨੇ, ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਗੁਰਪ੍ਰੇਮ ਲਹਿਰੀ ਦੇ ਬਾਈ ਦੇ ਸੱਦੇ ਤੇ ਔਰ ਹੈਪੀ ਵੀਰ ਔਰ ਇਕਬਾਲ ਸਿੰਘ ਜੀ ਸਾਡੇ ਮੇਰੇ ਕਾਲਜ ਟਾਈਮ ਦੇ ਮਿੱਤਰ ਨੇ, ਸਕਾਈ ਲਿੰਕ ਇਹਨਾਂ ਦਾ ਆਈਲੈਟਸ ਸੈਂਟਰ ਹੈ। ਸੋ ਅੱਜ ਇੱਥੇ ਇਹਨਾਂ ਵੱਲੋਂ ਸਾਰਾ ਇਹ ਪ੍ਰੋਗਰਾਮ ਉਲੀਕਾ ਗਿਆ। ਪ੍ਰੋਗਰਾਮ ਉਲੀਕਣ ਦਾ ਮਕਸਦ ਇਹ ਸੀਗਾ ਕਿ ਫਿਲਮ ਆਈ ਹੈ ਮੇਰੀ ਛਤਰੀ। ਸੋ ਛਤਰੀ ਫਿਲਮ ਜਿਹੜੀ ਕਿ ਸੁਪਨਿਆਂ ਦੀ ਛਤਰੀ ਹੈ, ਇੱਕ ਸਿੰਬੋਲਿਕ ਹੈ। ਜਿਹੜੀਆਂ ਅੱਜ ਕੱਲ੍ਹ ਦੀਆਂ ਫਿਲਮਾਂ ਬਣਦੀਆਂ ਪਈਆਂ ਨੇ ਉਹਦੇ ਨਾਲੋਂ ਥੋੜ੍ਹੀ ਜਿਹੀ ਹਟ ਕੇ ਆ ਔਰ ਸਾਰੀ ਸਟਾਰ ਕਾਸਟ ਇਹਦੇ ਵਿੱਚ ਬਹੁਤ ਵਧੀਆ। ਚੌਪਾਲ ਦੀ ਜਿਹੜੀ ਐਪ ਹੈ ਉਹ ਤੁਸੀਂ ਡਾਊਨਲੋਡ ਕਰਕੇ ਉਹਨੂੰ ਦੇਖ ਸਕਦੇ ਹੋ। ਚੌਪਾਲ OTT platform ਦੇ ਉੱਤੇ ਇਹ ਛਤਰੀ ਫਿਲਮ ਪਈ ਹੈ ਔਰ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ, ਲੋਕਾਂ ਦਾ ਪਿਆਰ ਮਿਲ ਰਿਹਾ ਔਰ ਮੋਟੀਵੇਸ਼ਨ ਫਿਲਮ ਹੈ। ਆਪਣੇ ਸੁਪਨਿਆਂ ਦੇ ਪਿੱਛੇ ਜਦੋਂ ਬੰਦਾ ਭੱਜਦਾ, ਸੋ ਉਹ ਕਿਵੇਂ ਕਿਵੇਂ ਉਹਨੂੰ ਪਾਉਂਦਾ, ਪਹੁੰਚਦਾ ਉੱਥੇ, ਕਿੱਦਾਂ ਕਰਦਾ। ਸੋ ਇੱਦਾਂ ਦਾ ਕਾਫੀ ਕੁਛ ਇਹਦੇ ਵਿੱਚ ਹੈਗੇ ਨੇ ਮੈਸੇਜ।
ਤੁਹਾਡੇ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਨੇ?
ਇਹਦੇ 'ਚ ਮੇਨ ਲੀਡ 'ਤੇ ਅਸੀਂ ਦੋਨੋਂ ਹੈ ਹੀਰੋ ਹੀਰੋਇਨ ਦੇ ਵਿੱਚ ਔਰ ਥੀਏਟਰ ਦੀ ਕਨਸੈਪਟ ਦੀ ਫਿਲਮ ਹੈ ਇਹ। ਸਰਦਾਰ ਸੋਹੀ ਸਰ, ਉਹਨਾਂ ਦਾ ਬਹੁਤ ਵੱਡਾ ਕਰੈਕਟਰ ਹੈ ਇਹਦੇ 'ਚ। ਰਾਜ ਧਾਲੀਵਾਲ, ਹਰਿੰਦਰ ਭੁੱਲਰ ਜੀ, ਦਿਲਾਵਰ ਸਿੱਧੂ ਔਰ ਸਾਡੇ ਨਾਲ ਬੈਠੇ ਨੇ ਵਕੀਲਾ ਮਾਨ ਜੀ, ਇਹਨਾਂ ਦਾ ਵੀ ਬਹੁਤ ਸੋਹਣਾ ਕਰੈਕਟਰ ਹੈ, ਮੇਰੇ ਪੁਰਾਣੇ ਮਿੱਤਰ ਨੇ। ਸੋ ਸੋਨੀ ਧਾਲੀਵਾਲ ਨੇ ਇਹਨੂੰ ਡਾਇਰੈਕਟ ਕੀਤਾ। ਸਕਰੀਨ ਔਰ ਡਾਇਲੌਗ, ਸਕਰੀਨ ਪਲੇ ਔਰ ਡਾਇਲੌਗ ਉਹ ਮੇਰੇ ਲਿਖੇ ਹੋਏ ਨੇ।
ਕਿਹਨਾਂ ਦੀ ਲਿਖੀ ਹੋਈ ਸਟੋਰੀ ਹੈ?
ਸਟੋਰੀ ਮੇਰੀ, ਸਟੋਰੀ ਵਨ ਲਾਈਨ ਇਹ ਹੈਗੀ ਹੈ ਡਾਇਰੈਕਟਰ ਦੀ, ਸੋਨੀ ਧਾਲੀਵਾਲ ਦੀ, ਔਰ ਬਾਕੀ ਫਿਲਮ ਨੂੰ ਸਾਰੀ ਨੂੰ ਡਿਜ਼ਾਈਨ ਮੈਂ ਕੀਤਾ, ਯਾਨੀ ਕਿ ਸਕਰੀਨ ਪਲੇ, ਡਾਇਲੌਗ ਵਗੈਰਾ ਮੇਰੇ ਲਿਖੇ ਹੋਏ ਨੇ। ਮਿਊਜ਼ਿਕ ਅਲੱਗ-ਅਲੱਗ ਹੈ, ਜਿੱਦਾਂ ਬੈਕਗਰਾਉਂਡ ਮਿਊਜ਼ਿਕ ਦਾ ਬਿਰਦੀ ਬ੍ਰਦਰ ਹੈ, ਜਿਹੜਾ ਕਿ ਨਗਾੜਾ ਸਟੂਡੀਓ ਦੇ ਪ੍ਰੋਫੈਸ਼ਨਲ ਪੂਰਾ ਕੰਮ ਕਰਦੇ ਨੇ, ਔਰ ਟਰੈਫੀ ਹੈ ਮੁੰਡਾ, ਜਿਹੜੇ ਗਾਣੇ ਇਹਦੇ ਵਿੱਚ ਚਾਰ ਗੀਤ ਨੇ। ਕਨਵਰ ਗਰੇਵਾਲ ਦਾ Song motivation ਬਹੁਤ ਅੱਛਾ Song ਹੈ, ਫਿਰੋਜ਼ ਖਾਨ ਭਾਈ ਦਾ ਔਰ ਸ਼ਹਿਨਾਜ਼ ਅਖਤਰ ਜੀ, ਇੱਕ ਗੀਤ ਸਾਡਾ ਹੈ।
ਕਿਹੜੀ ਕਿਹੜੀ ਜਗ੍ਹਾ ਸ਼ੂਟ ਹੋਈ ਹੈ ਜੀ?
ਇਹ ਫਿਲਮ ਸਾਰੀ ਆਹੀ ਦਿਨਾਂ ਦੇ ਵਿੱਚ, ਇੰਨੀ ਠੰਡ ਦੇ ਵਿੱਚ ਹੋਈ ਹੈ, ਬਸ ਆਹੀ ਦਿਨ ਸੀਗੇ। ਤੋ ਠੰਡ ਤਾਂ ਵੀ ਇਹ ਫਿਲਮ ਤਾਂ ਵੀ ਲੋਕਾਂ ਨੂੰ ਚੰਗੀ ਲੱਗ ਰਹੀ ਹੈ ਕਿ ਫਿਲਮ ਦੇ ਵਿੱਚ ਵੀ ਅਸੀਂ ਹੀ ਕਰ ਦਿੰਦੇ ਹਾਂ, ਹਾਏ ਠੰਡ ਹਾਏ ਠੰਡ, ਤੇ ਕਨਸੈਪਟ ਵੀ ਠੰਡ ਦਾ।
ਨਾਮ ਸੁਣ ਕੇ ਲੱਗਦਾ ਵੀ ਮਿਊਜ਼ਿਕ।
ਹਾਂ, ਨਹੀਂ ਨਹੀਂ, ਆਹੀ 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 ਦਿਨਾਂ ਦੇ ਵਿੱਚ ਹੋਈ ਹੋਈ ਆ ਇਹ ਛਤਰੀ। ਜਿਹੜੀ ਮੀਂਹ ਵਾਲੀ ਛਤਰੀ ਨਹੀਂ, ਇਹ ਛਤਰੀ ਆਰਟਿਸਟ ਵਾਲੀ ਛਤਰੀ ਆ, ਜਿਹੜੀ ਕਿ ਇਹਦੇ ਵਿੱਚ ਇੱਕ ਮੇਨ ਇਹ ਆ ਵੀ ਜਿਵੇਂ ਨਾ ਜਦੋਂ ਤੁਸੀਂ ਸ਼ੂਟਿੰਗ 'ਤੇ ਤੁਸੀਂ ਸਾਰੇ ਜਾਂਦੇ ਹੋ, ਦੇਖੀਆਂ ਹੋਣੀਆਂ ਸ਼ੂਟਿੰਗਾਂ, ਉਹਦੇ 'ਤੇ ਕਿ ਮੇਨ ਕਲਾਕਾਰ ਜਿਹੜਾ ਮੇਨ ਹੀਰੋ ਹੁੰਦਾ ਜਾਂ ਮੇਨ ਵੱਡੇ ਨਾਮ ਹੁੰਦੇ ਨੇ, ਉਹਨਾਂ ਦੀ ਪੁੱਛਗਿੱਛ ਬਹੁਤ ਜ਼ਿਆਦਾ ਹੁੰਦੀ ਹੈ, ਅਤੇ ਜਿਹੜੇ ਕਰੈਕਟਰ ਰੋਲ ਹੁੰਦੇ ਨੇ ਜਾਂ ਆਪਣਾ ਕਰਿਊ ਹੁੰਦਾ, ਜਿੱਦਾਂ ਲਾਈਟਾਂ ਵਾਲੇ ਹੋਰ, ਉਹ ਸਭ ਤੋਂ ਪਹਿਲਾਂ ਆਉਂਦੇ ਨੇ ਅਤੇ ਸਭ ਤੋਂ ਬਾਅਦ 'ਚ ਜਾਂਦੇ ਨੇ। ਸੋ ਇਹ ਵਿਤਕਰਾ ਜਿਹੜਾ ਹੈਗਾ ਇਹ ਵੀ ਤੁਹਾਨੂੰ ਦੇਖਣ ਨੂੰ ਉੱਥੇ ਮਿਲੂਗਾ, ਫਿਲਮਾਂ ਕਿੱਦਾਂ ਬਣਦੀਆਂ ਨੇ, ਕਿਵੇਂ ਆ। ਔਰ ਫਿਲਮ ਤੁਸੀਂ ਉਹਦੇ 'ਚ ਇਹ ਹੈ ਵੀ ਜਿਹੜਾ ਉਹ ਆਰਟਿਸਟ ਆ, ਉਹ ਵੀ ਦੇਖਦਾ ਯਾਰ ਵੀ ਉਹਦੇ 'ਤੇ ਛੱਤਰੀ ਹੈਗੀ ਆ, ਮੇਰੇ 'ਤੇ ਕਿਉਂ ਨਹੀਂ ਹੈਗੀ, ਹੈ ਨਾ। ਔਰ ਮੈਂ ਬਠਿੰਡਾ 'ਚ ਆਇਆ, ਬਠਿੰਡਾ ਮੇਰੀ ਕਰਮ ਭੂਮੀ ਵੀ ਹੈ, ਕਿਉਂਕਿ ਮੈਂ ਰਜਿੰਦਰਾ ਕਾਲਜ ਤੋਂ ਪੜ੍ਹਿਆ ਵੀ ਹਾਂ ਔਰ ਮੈਂ ਇੱਥੇ ਥੀਏਟਰ ਟੋਨੀ ਬਾਤਸੀ ਸਰ ਨਾਲ ਮੈਂ ਕੀਤਾ ਸੀ, ਸਾਡਾ ਸਾਰਾ ਗਰੁੱਪ ਹੁੰਦਾ ਸੀ। ਸੋ ਨਾਟਕਾਂ ਦਾ ਸ਼ੌਂਕ ਸੀਗਾ ਇਹਦੇ ਕਰਕੇ, ਪਰ ਮਾਲਕ ਨੇ ਪਹਿਲਾਂ ਉੱਧਰਲੇ ਪਾਸੇ ਰੰਗ ਭਾਗ ਲਾ ਤੇ, ਸੋ ਹੁਣ ਪੈਸੇ ਪੂਸੇ ਚਾਰ ਇਕੱਠੇ ਕਰ ਲਏ, ਮੈਂ ਕਿਹਾ ਲਾ ਦਈਏ ਮਾੜੇ ਮੋਟੇ, ਆਪ ਹੀ ਲਾਣਾ, ਇਹੀ ਚੱਕਰ ਹੈ। ਹਾਂਜੀ,
ਬਾਈ ਜੀ, ਕੀ ਉਮੀਦਾਂ ਦਰਸ਼ਕਾਂ ਤੋਂ ਕੀ ਕਹਿਣਾ ਚਾਹੋਗੇ, ਕਿਉਂਕਿ 17 ਜੂਨ ਨੂੰ ਤੁਹਾਡੀ ਫਿਲਮ ਹੈ?
ਮੈਂ ਬਸ ਇਹੀ ਕਹੂੰਗਾ ਜੀ, OTT platform 'ਤੇ ਫਿਲਮ ਪਈ ਹੈ, ਚੌਪਾਲ ਦੀ ਐਪ ਡਾਊਨਲੋਡ ਕਰੋ ਔਰ ਫਿਲਮ ਦੇਖੋ। ਇੱਕ ਵੀਕ ਹੋ ਚੁੱਕਾ ਔਰ ਬਹੁਤ ਸੋਹਣਾ ਰਿਸਪੌਂਸ ਹੈ ਇਹਦਾ ਫਿਲਮ ਦਾ। ਸੋ ਸਾਰੇ ਜਾਣੇ ਵੇਖਿਓ, ਸਾਨੂੰ ਦੱਸਿਓ ਕਿੱਦਾਂ ਲੱਗੀ, ਜੇ ਕੋਈ ਇਹਦੇ ਵਿੱਚ ਗਲਤੀਆਂ ਰਹੀਆਂ ਨੇ। ਪਹਿਲੀ ਫਿਲਮ ਸਾਡੀ ਹੈ, ਕਿਉਂਕਿ ਅਸੀਂ ਜਿਹੜੀ ਸਾਰੀ ਪ੍ਰੋਡਕਸ਼ਨ ਵੀ ਆਪਦੀ ਹੈ ਸਾਡੀ ਔਰ ਸਾਰੀ ਆਪਦੇ ਦਿਮਾਗ ਨਾਲ ਲਿਖੀ ਬਣਾਈ, ਸਾਰਾ ਕੁਛ ਹੈਗਾ। ਸੋ ਗਲਤੀਆਂ ਹਰੇਕ ਤੋਂ ਹੁੰਦੀਆਂ ਨੇ, ਰਹੀਆਂ ਹੋਣਗੀਆਂ, ਸੋ ਦੱਸਿਓ ਸਾਨੂੰ। ਸੋ ਫਿਲਮ ਅਸੀਂ ਜਿਹੜੀ ਸ਼ੂਟ ਕਰੀ ਹੈ 15 ਤੋਂ 20 ਦਿਨਾਂ ਦੇ ਵਿੱਚ ਕਰਤੀ ਸੀ, ਪਰ ਇਹਨੂੰ ਪ੍ਰੋਡਕਸ਼ਨ ਨੂੰ ਬਹੁਤ ਪਿਛਲੇ ਸਾਲ ਕਰੀ ਸੀ, ਉੱਥੇ ਟਾਈਮ ਬਹੁਤ ਲੱਗਿਆ, ਕਿਉਂਕਿ ਇੱਕ ਤਾਂ ਅਸੀਂ ਨਵੇਂ ਸੀਗੇ, ਇੱਕ ਥੋੜ੍ਹਾ ਜਿਹਾ ਇਹ ਸੀਗਾ ਵੀ ਮੈਂ ਕੈਨੇਡਾ ਚਲ ਗਿਆ ਸੀ, ਉਹਦੇ ਕਰਕੇ ਥੋੜ੍ਹਾ ਜਿਹਾ ਡਿਲੇ ਹੋ ਗਿਆ।
ਕਿੰਨਾ ਕੁ ਸਮਾਂ ਲੱਗ ਗਿਆ ਇਸ ਫਿਲਮ ਤਿਆਰ ਹੋਣ ਦੇ ਵਿੱਚ?
ਮੇਨ ਥੀਮ ਕੀ ਹੈ ਫਿਲਮ ਦਾ ਜੀ?
ਮੇਨ ਥੀਮ ਇਹੀ ਹੈ, ਸੁਪਨਿਆਂ ਦੀ ਛਤਰੀ, ਆਪਣੇ ਸੁਪਨਿਆਂ ਦੇ ਪਿੱਛੇ ਬੰਦਾ ਭੱਜਦਾ। ਸੋ ਇਹਦੇ 'ਚ ਇਹੀ ਦੱਸਿਆ ਗਿਆ ਵੀ ਤੁਸੀਂ ਆਪਣਾ ਬਾਕੀ ਫਿਲਮ ਦੇਖ ਕੇ ਜ਼ਿਆਦਾ ਪਤਾ ਲੱਗੂਗਾ ਤੁਹਾਨੂੰ। ਪਰ
ਜਿਵੇਂ ਕਿ ਇਹਦਾ ਡਾਇਲੋਗ ਹੈ ਸਰ ਵੀ ਥੀਏਟਰ ਸਾਹਮਣੇ ਫਿਲਮਾਂ ਦਾ ਕੁਛ ਫਿਲਮਾਂ ਕੁਛ ਵੀ ਨਹੀਂ।
ਬਿਲਕੁਲ
ਤੇ ਜਿਵੇਂ ਅੱਜ ਕੱਲ੍ਹ ਫਿਲਮਾਂ ਦਾ ਕਈ ਵਾਰ ਹੁੰਦਾ ਵੀ ਐਕਟਿੰਗ ਨੂੰ ਬਹੁਤ ਬਾਹਲੀ ਪਹਿਲ ਦਿੱਤੀ ਆ ਵੀ ਉਹ ਇਸ ਧੱਕੇ ਨਾਲ ਸਟੋਰੀ ਚਲਾਉਂਦੇ ਆ।
ਬਿਲਕੁਲ।
ਇਹ ਫਿਲਮ 'ਚ ਕਿੰਨਾ ਕੁ ਤੁਸੀਂ ਧਿਆਨ ਰੱਖਿਆ ਇਸ ਚੀਜ਼ ਦਾ?
ਇਹਦੇ 'ਚ ਸਾਰੇ ਪਹਿਲੀ ਗੱਲ ਤਾਂ ਹੈਗੇ ਜਿਹੜੇ ਥੀਏਟਰ ਦੇ ਆਰਟਿਸਟ ਨੇ, ਨਾਟਕਾਂ ਵਾਲੇ ਜਿਹੜੇ ਖੁੰਡ ਨੇ ਪੁਰਾਣੇ, ਹੈ ਨਾ, ਉਹ ਹੈ। ਔਰ ਜਿਹੜਾ ਸੋਹੀ ਸਰ ਦਾ ਕਰੈਕਟਰ ਹੈ, ਉਹ ਇੱਕ ਦਿਖਾਇਆ ਵੀ ਉਹ ਨਾਟਕ ਵਾਲੇ, ਜਿੱਦਾਂ ਮੈਂ ਵੀ ਆਪ ਵੀ ਨਾਟਕ ਕੀਤਾ, ਸਾਡੀ ਆਪ ਦੀ ਵੀ ਸੋਚ ਇੱਦਾਂ ਦੀ ਹੁੰਦੀ ਹੁੰਦੀ ਸੀ ਵੀ ਯਾਰ ਜਦੋਂ ਕੋਈ ਕਲਾਕਾਰ ਮਤਲਬ ਸਿੰਗਰ ਕੋਈ ਬਣ ਗਿਆ ਐਕਟਰ, ਤਾਂ ਅਸੀਂ ਹੁੰਦਾ ਨਾ ਯਾਰ ਵੀ ਸਿੰਗਰ ਐਕਟਰ ਨਹੀਂ ਹੁੰਦੇ, ਹੈ ਨਾ। ਪਰ ਉਹ ਜਦੋਂ ਸਕਰੀਨ 'ਤੇ ਆਉਂਦੇ ਨੇ, ਦੇਖਦੇ ਆ, ਫਿਰ ਪਤਾ ਲੱਗਦਾ ਵੀ ਉਹ ਥੋੜ੍ਹਾ ਜਿਹਾ ਇੱਕ ਕੀ ਕਹਿੰਦੇ ਉਹਨੂੰ, ਫਰਸਟ੍ਰੇਟ, ਹਾਂ, ਮਤਲਬ ਹੋਇਆ ਹੋਇਆ ਬੰਦਾ ਜਿਹੜਾ
ਫਰਸਟ੍ਰੇਟ ਹੋ ਜਾਂਦਾ।
ਨਰਵਸ ਆ
ਇੱਦਾਂ ਹੋਇਆ ਹੋਇਆ, ਕਿਉਂਕਿ ਕੰਮ ਤਾਂ ਹੁਣ ਉਹ ਵੀ ਅਸਲ ਵਿੱਚ ਜਿਹੜਾ ਥੀਏਟਰ ਵਾਲਾ ਬੰਦਾ, ਉਹਦਾ ਗੋਲ ਇਹੀ ਹੁੰਦਾ ਮੇਨ, ਫਿਲਮਾਂ 'ਚ ਆਵਾਂ ਮੈਂ ਅੱਗੇ, ਹੈ ਨਾ, ਹੰਡੇ ਵਰਤੇ ਕਰਾਂ। ਪਰ ਉਹ ਕਿਤੇ ਨਾ ਕਿਤੇ ਉਹਨੂੰ ਮੌਕਾ ਨਹੀਂ ਮਿਲਿਆ ਹੁੰਦਾ ਜਿਹੜੇ ਉਹ, ਪਰ ਖਿਜਿਆ ਹੋਇਆ, ਉਹ ਕਹਿੰਦਾ ਵੀ ਉਹ ਜਦੋਂ ਉਹਦਾ ਚੇਲਾ ਉਹਨੂੰ ਛੱਡ ਕੇ ਜਾਂਦਾ ਫਿਲਮਾਂ ਵਾਸਤੇ, ਤਾਂ ਫਿਰ ਇੱਦਾਂ ਦੀ ਉਹਨਾਂ ਦੀ ਨੋਕ ਝੋਕ ਹੈ, ਕਿਉਂ ਛੱਡਿਆ, ਹੈ ਨਾ। ਅਤੇ ਤੁਸੀਂ ਦੇਖ ਕੇ ਦੱਸੋ ਵੀ ਕੀ ਉਹਨੂੰ ਛੱਡਣਾ ਚਾਹੀਦਾ ਸੀ, ਨਹੀਂ ਛੱਡਣਾ ਚਾਹੀਦਾ ਸੀ, ਇਹ ਫਿਲਮ ਦੇਖ ਕੇ ਪਤਾ ਲੱਗੂਗਾ।
ਬਾਕੀ ਉਹ ਤਾਨੇ ਵੀ ਮਾਰੇ ਜਾਂਦੇ ਆ, ਜਿਵੇਂ ਸਰਦਾਰ ਸਿੰਘ ਦੇ ਡਾਇਲੋਗ ਦੇਖਿਆ ਮੈਂ ਤੇ ਉਸ ਸਟਰਗਲ ਟਾਈਪ ਫਿਲਮ ਲੱਗਦੀ ਹੈ।
ਹਾਂਜੀ, ਉਹ ਹਾਂ, ਉਹ ਕਿਉਂਕਿ ਉਹਦੀ ਆਪਦੀ ਉਹਨੂੰ ਉਹਨਾਂ ਕੁ, ਕਿਉਂਕਿ ਸਾਡਾ ਇਹ ਦੁਖਾਂਤ ਵੀ ਹੈ ਕਿ ਜਿਹੜਾ ਨਾਟਕ ਨੂੰ ਬਹੁਤ ਵੱਡੇ ਬਜਟ ਨਹੀਂ ਮਿਲਦੇ, ਹੈ ਨਾ। ਫਿਰ ਉਹ ਪੈਸੇ ਤਾਂ ਹਰੇਕ ਨੂੰ ਚਾਹੀਦੇ ਨੇ ਜ਼ਿੰਦਗੀ ਜਿਉਣ ਵਾਸਤੇ। ਸੋ ਫਿਰ ਉਹ ਜਿੰਨੇ ਕੁ ਪੈਸੇ ਆਉਂਦੇ ਆ ਥੋੜ੍ਹੇ ਥੋੜ੍ਹੇ ਵੰਡਦਾ, ਉਦੋਂ ਤੋਂ ਕਰਕੇ ਉਹ ਚਲਾ ਰਿਹਾ, ਪਰ ਉਹਦਾ ਸ਼ੌਂਕ ਹੈ, ਹੈ ਨਾ, ਉਹਦਾ ਜਨੂੰਨ ਹੈ ਨਾਟਕਾਂ ਦੇ ਪ੍ਰਤੀ। ਅਤੇ ਮੈਨੂੰ ਇਹ ਹੈ ਵੀ ਯਾਰ ਮੈਂ ਸਾਰੀ ਉਮਰ ਜੇ ਇਹੀ ਕੁਛ ਕਰਦਾ ਰਿਹਾ ਤਾਂ ਵੀ ਹੋ ਸਕਦਾ ਮੈਂ ਅੱਗੇ ਕੁਛ, ਉਹ ਇਹ ਥੀਮ ਹੈ ਫਿਲਮ ਦਾ।
ਮੈਡਮ ਦੀ ਪਹਿਲੀ ਫਿਲਮ ਹੈ?
ਹਾਂਜੀ, ਬਿਲਕੁਲ ਜੀ।
ਕੀ ਦੋ ਸ਼ਬਦ।
ਤੁਸੀਂ ਫਿਲਮ ਇੰਡਸਟਰੀ ਨਾਲ ਹੁਣ ਜੁੜੇ ਹੋ, ਲੰਬਾ ਸਮਾਂ ਤੁਸੀਂ ਜਿਹੜੀ ਗਾਇਕੀ ਨਾਲ ਜੁੜੇ ਰਹੇ ਹੋ, ਕਿੰਨਾ ਕੁ ਫਰਕ ਲੱਗਦਾ ਨਿੱਜੀ ਤੌਰ ਤੇ ਫਿਲਮ ਇੰਡਸਟਰੀ ਤੇ ਦੂਸਰੀ ਗਾਇਕੀ?
ਗੱਲਾਂ ਤਾਂ ਸੇਮ ਹੀ ਆ, ਪਰ ਜਦੋਂ ਤੁਸੀਂ ਨਾ ਮੇਨ ਕੈਮਰਾ ਸਾਰਾ ਕੁਛ, ਇਹ ਤਾਂ ਸਾਰਾ ਕੁਛ ਅਸੀਂ ਕੋਈ ਗਾਣੇ ਵੀਡੀਓ ਸ਼ੂਟ ਕਰਦੇ ਹਾਂ, ਪਰ ਥੀਏਟਰ ਦਾ ਅਤੇ ਫਿਲਮਾਂ ਦਾ ਬਹੁਤ ਫਰਕ ਹੈ, ਕਿਉਂਕਿ ਉੱਥੇ ਥੀਏਟਰ 'ਤੇ ਤੁਸੀਂ ਲਾਊਡ ਬੋਲਣਾ, ਤੁਹਾਡੀ ਬਾਡੀ ਲੈਂਗੁਏਜ ਹੋਰ ਜੇ ਉਹ, ਉੱਥੇ ਤੁਸੀਂ ਪ੍ਰੋਪਰ ਕਿੱਥੇ ਸੀਨ ਦੇਣਾ, ਕਿਵੇਂ ਕੀ ਹੈ, ਬੜਾ ਕੁਛ ਟੈਕਨੀਕਲ ਗੱਲਾਂ ਉਹ ਜਦੋਂ ਡਾਇਲੋਗ ਬੋਲ ਕੇ ਪਤਾ ਲੱਗਦਾ, ਗਾਣਿਆਂ 'ਚ ਨਹੀਂ ਪਤਾ ਲੱਗਦਾ। ਗਾਣਿਆਂ ਦੇ ਨਾਲ ਤਾਂ ਤੁਸੀਂ ਵੀਡੀਓ 'ਚ ਡਾਂਸ ਕਰਨਾ, ਸਟੈਪ ਕਰਨੇ, ਉਹ ਕਰਨਾ ਫਰਕ ਹੈਗਾ। ਔਰ ਦੂਜੀ ਗੱਲ ਇਹ ਹੈ ਵੀ ਜਦੋਂ ਤੁਸੀਂ ਵਿਚਰਦੇ ਹੋ ਇਸ ਲਾਈਨ ਦੇ ਵਿੱਚ ਨਾ, ਫਿਰ ਜਿਹੜੇ ਆਪਣਾ ਜਿਵੇਂ ਇਸ ਸੀਗੇ ਵੀ ਖੁੰਡ ਜਿਹੜੇ ਬੰਦੇ ਪੁਰਾਣੇ ਹੈ ਨਾ, ਉਹਨਾਂ ਨੂੰ ਮੇਰੇ ਮਿੱਤਰ ਵੀ ਨੇ ਫਿਲਮ ਲਾਈਨ ਦੇ ਵਿੱਚ, ਸੋ ਕਾਫੀਆਂ ਨੇ ਸਾਡੀ ਸਪੋਰਟ ਕੀਤੀ, ਕਈਆਂ ਨੇ ਨਹੀਂ ਕੀਤੀ। ਸੋ ਬਸ ਇਹੀ ਇੱਦਾਂ ਦੀ
ਕੰਪੀਟੀਸ਼ਨ ਜਾਂ
ਦੀਪ, ਇੱਕ ਜਿਹੜਾ ਫਿਲਮ ਇੰਡਸਟਰੀ ਦੇ ਵਿੱਚ ਨਾ ਕੁਝ ਖਾਸ ਗਰੁੱਪ ਚੱਲਦੇ ਪਏ ਆ, ਉਹਨਾਂ ਦਾ ਇੱਕ ਗਰੁੱਪ ਆ, ਉਹੀ ਆਰਟਿਸਟ ਜਿਹੜੇ ਹੈਗੇ ਆ ਉਹ ਖਾਸ ਕਹਿ ਲਓ ਵੀ ਉਸ ਗਰੁੱਪ ਦੇ ਵਿੱਚ ਹੀ ਕੰਮ ਕਰਦੇ ਤੇ ਦੂਜੇ ਨਵੇਂ ਆਰਟਿਸਟਾਂ ਨੂੰ ਨਹੀਂ ਲਿਆ ਜਾਂਦਾ।
ਜੀ।
ਤੁਹਾਨੂੰ ਲੱਗਦਾ ਕਿ ਇਹ ਇੱਕ ਕਾਬਜ ਹੋਏ ਹੋਏ ਲੋਕ ਨੇ ਜਾਂ ਜਿਹੜੇ ਦੂਜੇ ਆਰਟਿਸਟ ਆ ਉਹਨਾਂ ਨੂੰ ਕੰਮ ਨਹੀਂ ਦੇ ਰਹੇ?
ਇਹ ਕਿਤੇ ਨਾ ਕਿਤੇ ਤਾਂ ਟੀਮ ਦਾ ਵੀ ਹੁੰਦਾ, ਕਿਉਂਕਿ ਜਦੋਂ ਟੀਮ ਹੁਣ ਜਿਵੇਂ ਮੈਂ ਆ, ਮੇਰੇ ਨਾਲ ਅੱਜ ਮੇਰੀ ਪਹਿਲੀ ਫਿਲਮ ਹੈ, ਮੈਂ ਇੱਕ ਟੀਮ ਬਣਾ ਲਈ, ਹੁਣ ਜਿਹੜੇ ਮੇਰੇ ਨਾਲ ਤੁਰੇ ਨੇ ਮੈਂ ਪਹਿਲ ਤਾਂ ਦੇਊਂਗਾ, ਹੈ ਨਾ, ਇਹ ਬਣਦਾ ਇਨਸਾਨੀਅਤ ਨਾਤੇ ਵੀ, ਅਤੇ ਇਵੇਂ ਉਹਨਾਂ ਦੀ ਵੀ ਸ਼ਾਇਦ ਟੀਮ ਬਣੀ ਹੋਵੇ, ਹੈ ਨਾ। ਪਰ ਕਿਤੇ ਨਾ ਕਿਤੇ ਜਿੱਥੇ ਜਿੱਥੇ ਕਿਤੇ ਲੋੜ ਹੁੰਦੀ ਹੈ, ਐਡ ਹੁੰਦੀ ਹੈ, ਉਹ ਕਰਦੇ ਨੇ ਜਦੋਂ ਹੁੰਦਾ, ਪਰ ਇੱਕ ਗਰੁੱਪ ਜਿਹਾ ਬਣ ਜਾਂਦਾ, ਉਹਦੇ ਵਿੱਚ ਕ੍ਰੀਏਟ ਹੁੰਦੀਆਂ ਚੀਜ਼ਾਂ, ਕੰਫਰਟੇਬਲ ਵੀ ਰਹਿੰਦੇ ਨੇ ਇੱਕ ਦੂਜੇ ਨਾਲ ਬਣ ਕੇ, ਹੈ ਨਾ।
ਨਹੀਂ, ਐਕਟਰ ਜਿਵੇਂ ਥੀਏਟਰ ਦੀ ਤੁਸੀਂ ਗੱਲ ਕਰ ਰਹੇ ਹੋ ਲਗਾਤਾਰ, ਥੀਏਟਰ ਦੇ ਵਿੱਚ ਤਾਂ ਐਕਟਰ ਬਹੁਤ ਤਗੜੇ ਤਗੜੇ ਐਕਟਰ ਪਏ।
ਬਿਲਕੁਲ, ਪਰ ਉਹ ਉਹਨਾਂ ਤੱਕ ਨਹੀਂ ਪਹੁੰਚਦੇ ਨਾ, ਉਹਨਾਂ ਨੂੰ ਐਂ ਲੱਗਦਾ ਵੀ ਆਹ ਠੀਕ ਆ ਯਾਰ ਬੰਦੇ ਜਿਹੜੇ ਸਾਡੇ, ਕਿਉਂਕਿ ਅੱਜ ਕੱਲ੍ਹ ਨਾ ਜਿਹੜੀ ਫਿਲਮਾਂ ਲਿਖੀਆਂ ਜਾਂਦੀਆਂ, ਆਪਣਾ ਸਿਨੇਮਾ ਹਜੇ ਉਸ ਟਾਈਪ ਦਾ ਨਹੀਂ ਹੋਇਆ ਵੀ ਕਰੈਕਟਰ ਨੂੰ ਸੋਚ ਕੇ ਲਿਖਦੇ ਹਾਂ ਅਸੀਂ ਵੀ, ਜਿੱਦਾਂ ਮਤਲਬ ਲਿਖਿਆ ਵੀ ਯਾਰ ਇੱਥੇ ਯਾਰ ਸੋਹੀ ਸਰ ਹੋਣਗੇ ਅਤੇ ਇੱਦਾਂ ਦਾ ਉਹ ਬੋਲੂਗਾ, ਇੱਦਾਂ ਦਾ ਉਹਦਾ ਡਾਇਲੋਗ ਹੋਣਾ ਚਾਹੀਦਾ, ਇੱਥੇ ਰਾਜ ਧਾਲੀਵਾਲ ਹੈ, ਇੱਥੇ ਵਕੀਲਾ ਹੈ, ਇੱਥੇ ਦਲਾਵਰ ਹੈ।
ਹਾਂ,
ਉਹ ਸੋਚ ਸੋਚ ਕੇ ਅਸੀਂ ਦੋ ਦੋ ਤਿੰਨ ਤਿੰਨ ਆਪਸ਼ਨ 'ਚ ਰੱਖੇ ਹੋਏ ਸੀ ਵੀ ਯਾਰ ਇੱਥੇ ਆਹ ਹੋ ਸਕਦਾ, ਇੱਥੇ ਹੋ ਸਕਦਾ। ਇੱਦਾਂ ਅਸੀਂ ਸੋਚ ਕੇ, ਯਾਨੀ ਕਿ ਮੈਂ ਇੱਦਾਂ ਲਿਖਿਆ, ਬਾਕੀਆਂ ਦਾ ਮੈਨੂੰ ਪਤਾ ਨਹੀਂ ਵੀ ਬਾਕੀ ਵੀ ਇੱਦਾਂ ਹੀ ਸੋਚਦੇ ਹੋਣਗੇ ਯਾਰ ਇੱਥੇ ਵੀ ਯਾਰ ਜੇ ਅਸੀਂ ਆਹ ਬੰਦਾ ਲੈਣਾ, ਹੈ ਨਾ, ਕਰਮਜੀਤ ਅਨਮੋਲ ਦੀ ਲੋੜ ਹੈ ਜਾਂ ਭੱਲੇ ਸਰ ਦੀ ਲੋੜ ਹੈ ਜਾਂ ਘੁੱਗੀ ਭਾਈ ਦੀ ਲੋੜ ਹੈ, ਕਿਸੇ ਦੀ ਵੀ, ਹੈ ਨਾ, ਜਿੱਥੇ ਵੀ ਹੈਗਾ, ਉਹ ਮੇਰੇ ਖਿਆਲ ਦੇ ਵਿੱਚ ਉਹਨਾਂ ਨੂੰ ਐਂ ਜੇ ਹੁੰਦਾ।
ਡਾਇਲੋਗ ਵੀ ਤੁਹਾਡੇ ਆਪਣੇ ਲਿਖੇ ਹੋਏ ਸਾਰਾ?
ਡਾਇਲੋਗ ਮੇਰੇ ਲਿਖੇ ਹੋਏ ਆ, ਹਾਂਜੀ।
ਕਿੱਦਾਂ ਦੇ ਰਿਹਾ ਤਜਰਬਾ ਇਹ ਤੁਹਾਡੇ ਵਾਸਤੇ ਨਵਾਂ ਨਵਾਂ?
ਮੇਰਾ ਬਹੁਤ ਬਹੁਤ ਵਧੀਆ ਰਿਹਾ, ਔਰ ਕਿਉਂਕਿ ਮੇਰਾ ਕੀੜਾ ਸੀਗਾ ਇਹ ਥੀਏਟਰ ਦਾ, ਨਾਟਕਾਂ ਦਾ, ਉਹ ਕੱਢਿਆ ਅਸਲ ਵਿੱਚ, ਹੈ ਨਾ। ਸੋ ਬੜੀਆਂ ਮੁਸ਼ਕਲਾਂ ਵੀ ਹੋਈਆਂ। ਪਹਿਲਾਂ ਅਸੀਂ ਐਕਚੁਅਲੀ ਫਿਲਮ ਸ਼ੁਰੂ ਕਰੀ ਸੀ ਜਦੋਂ ਸਾਡੇ ਨਾਲ ਹੋਰ ਪ੍ਰੋਡਿਊਸਰ ਸੀਗੇ, ਜਿਹੜਾ ਪੈਸਾ ਧੇਲਾ ਲਾਇਆ ਸੀ ਉਹਨਾਂ ਨੇ, ਹੈ ਨਾ, ਨਾਲ ਕਹਿੰਦੇ ਸੀ ਵੀ ਅਸੀਂ ਹੈਗੇ ਹਾਂ, ਅਤੇ ਫਿਰ ਉਹ ਬੈਕ ਹੋ ਗਏ। ਅਤੇ ਫਿਰ ਮੈਂ ਕਿਹਾ ਹੁਣ ਸਿਰੇ ਲਾਓ, ਫਿਰ ਜਿੰਨਾ ਕੁ ਸੀਗਾ ਅਸੀਂ ਆਪ ਕਰੀ ਫਿਲਮ।
ਨੌਜਵਾਨ ਪੀੜ੍ਹੀ ਵੀ ਹੈ ਇਹ ਕੁਛ ਨਵਾਂ।
ਇਹ ਨੌਜਵਾਨਾਂ ਲਈ ਆ ਜਿਹੜੇ ਆਪਣੇ ਸੁਪਨੇ ਗੋਲ, ਜਿਹੜੇ ਕਈ ਵਾਰੀ ਬੰਦੇ ਨਿਰਾਸ਼ ਹੋ ਜਾਂਦੇ ਨਾ ਜ਼ਿੰਦਗੀ ਦੇ ਵਿੱਚ ਵੀ ਯਾਰ ਉਮਰ ਵੱਡੀ ਹੋ ਗਈ, ਰਹਿਣ ਦੀ ਹੈ ਯਾਰ, ਹੁਣ ਕੀ ਕਰਨਾ, ਹੈ ਨਾ। ਪਰ ਨਹੀਂ, ਜਿੱਥੋਂ ਤੱਕ ਤੁਸੀਂ ਕਰਦੇ ਰਹੋ, ਕਦੇ ਨਾ ਕਦੇ ਮਾਲਕ ਬਾਂਹ ਜ਼ਰੂਰ ਫੜਦਾ। ਪਰ ਤੁਹਾਡੇ ਕੰਮ ਦੇ ਵਿੱਚ ਲਗਨ, ਮਿਹਨਤ, ਦ੍ਰਿੜਤਾ ਹੋਣੀ ਚਾਹੀਦੀ ਹੈ, ਇਮਾਨਦਾਰੀ ਹੋਣੀ ਚਾਹੀਦੀ ਹੈ ਕੰਮ 'ਚ, ਜਨੂੰਨ ਹੋਣਾ ਚਾਹੀਦਾ। ਜਿਹੜੇ ਪਾਸੇ ਨੂੰ ਤੁਸੀਂ ਪੈ ਜਾਓ ਇੱਕ ਵਾਰੀ ਉਹਨੂੰ ਕਰੋ, ਅੱਗੇ ਫਲ ਫੁੱਲ ਲੱਗਦੇ ਆ, ਕੀ ਹੁੰਦਾ, ਪਰ ਆਪਣਾ ਗੋਲ ਤੁਸੀਂ ਪਾਉਣ ਦੇ ਲਈ ਇਹ ਨੌਜਵਾਨਾਂ ਨੂੰ ਪ੍ਰੇਰਿਤ ਕਰੂਗੀ ਫਿਲਮ।
ਥੀਏਟਰ ਕੀਤਾ ਹੈਲਪਫੁਲ ਤਾਂ ਹੀ ਹੋਣੀ ਚੀਜ਼ ਐਕਟਿੰਗ ਲਾਈਨ ਦੇ ਵਿੱਚ।
ਬਹੁਤ ਜ਼ਿਆਦਾ, ਹਾਂਜੀ, ਬਹੁਤ ਜ਼ਿਆਦਾ। ਮੈਂ ਬਹੁਤ ਧੰਨਵਾਦੀ ਹਾਂ ਆਪਣਾ ਬਾਦਲ ਸਰ ਦਾ, ਟੋਨੀ ਬਾਦਲ ਜੀ। ਔਰ ਮੈਂ ਨੁੱਕੜ ਨਾਟਕ ਜ਼ਿਆਦਾ ਮੈਂ +2 1 ਤੋਂ ਲੈ ਕੇ 2 ਤੱਕ ਅਸੀਂ ਕਰੇ ਨੇ, ਜਿੱਦਾਂ ਅਜਮੇਰ ਔਲਖ ਸਾਹਿਬ ਦੇ ਸ਼ਾਗਿਰਦ ਸੀਗੇ ਅੰਮ੍ਰਿਤ ਸੰਤੋਸ਼ ਜੀ, ਉਹਨਾਂ ਨੇ ਮੇਰੀ ਸ਼ੁਰੂਆਤ ਕਰਾਈ ਸੀ। ਉਦੋਂ ਸਕੂਲ ਸਾਖਰਤਾ ਮੁਹਿੰਮ ਚੱਲੀ ਸੀ। ਸਾਖਰਤਾ ਮੁਹਿੰਮ ਅਸੀਂ ਸਾਡਾ ਡੇਲੀ ਅਸੀਂ 6 ਪਿੰਡਾਂ ਦੇ ਵਿੱਚ ਜਾ ਕੇ ਉਹ ਕਰਦੇ ਹੁੰਦੇ ਸੀਗੇ, ਆਪਣਾ ਸਪੀਕਰ ਲੱਗਿਆ ਹੁੰਦਾ ਸੀ ਗੱਡੀ ਦੇ ਉੱਤੇ, ਅਤੇ ਜਿੱਥੇ ਵੀ ਕਿਤੇ ਜਗ੍ਹਾ ਮਿਲਣੀ ਉੱਥੇ ਨਾਲੇ ਪਲੇਅ ਹੁੰਦਾ, ਨਾਲੇ ਗਾਣੇ ਗਾਉਣੇ, ਨਾਲੇ ਉਹ ਲੋਕਾਂ ਨੂੰ ਅਸੀਂ ਮੋਟਿਵ ਕਰਦੇ ਸੀਗੇ ਪੜ੍ਹਨ ਵਾਸਤੇ। ਸੋ ਉਹਨਾਂ ਗੱਲਾਂ ਨੇ ਬਹੁਤ ਫਰਕ ਪਿਆ।
ਵਧੀਆ, ਤੁਸੀਂ ਕੁਛ ਕਹਿਣਾ ਚਾਹੋ?
ਹਾਂਜੀ, thank you ਜੀ ਸਾਰਿਆਂ ਦਾ ਬਹੁਤ ਬਹੁਤ। ਔਰ ਮੇਰਾ ਇਸ ਫਿਲਮ ਦੇ ਵਿੱਚ ਰੋਲ ਸੁੱਖੀ ਦਾ ਆ, ਇੱਕ ਪਿੰਡਾਂ ਦੀ ਕੁੜੀ ਦਾ, ਤੇ ਉਹ ਹੀਰੋ ਦੇ ਲਈ ਬਹੁਤ ਸੀਰੀਅਸ ਹੈ, ਪਰ ਜਿਹੜਾ ਜਿੱਦਾਂ ਦੀਪ ਜੀ ਨੇ ਦੱਸਿਆ ਕਿ ਜਿਹੜਾ ਹੀਰੋ ਹੈ ਉਹਨੂੰ ਜ਼ਿਆਦਾ ਆਪਣੇ ਕੰਮ ਦਾ ਹੈਗਾ ਕਿ ਮੈਂ ਆਪਣੇ ਕੰਮ ਨੂੰ ਪਹਿਲ ਦੇਣੀ ਹੈ। ਸੋ ਸਾਰੀ ਫਿਲਮ ਦੇ ਵਿੱਚ ਇਹ ਨਾਲ ਨਾਲ ਚੱਲੀ ਜਾਂਦਾ ਹੈ, Song ਵੀ ਹੈਗੇ, ਰੋਮਾਂਟਿਕ Song ਵੀ ਹੈਗੇ ਆ। ਸੋ ਐਂਡ ਦੇ ਵਿੱਚ ਕੀ ਹੁੰਦਾ ਹੈ ਤੁਹਾਨੂੰ ਫਿਲਮ ਦੇਖ ਕੇ ਪਤਾ ਚੱਲਣਾ ਹੈ ਕਿ ਉਹਨਾਂ ਦਾ ਦੋਨਾਂ ਦਾ ਵਿਆਹ ਹੁੰਦਾ ਹੈ ਜਾਂ ਨਹੀਂ ਹੁੰਦਾ ਜੀ।
ਗਾਇਕੀ 'ਚ ਤੇ ਫਿਲਮ 'ਚ ਕਿੰਨਾ ਕੁ ਅੰਤਰ ਲੱਗਿਆ ਤੁਹਾਨੂੰ?
ਬਹੁਤ ਜ਼ਿਆਦਾ ਡਿਫਰੈਂਸ ਹੈ ਜੀ, ਕਿਉਂਕਿ ਅਸੀਂ ਜ਼ਿਆਦਾਤਰ ਲਾਈਵ ਸ਼ੋਜ਼ ਕਰਦੇ ਹਾਂ ਔਰ ਉੱਥੇ ਸਾਨੂੰ ਫਰੀਡਮ ਹੁੰਦੀ ਹੈ ਸਟੇਜ ਦੇ ਉੱਤੇ ਕਿ ਕੁਛ ਵੀ ਕਰ ਸਕਦੇ, ਕੁਛ ਵੀ ਗਾ ਸਕਦੇ ਹਾਂ। ਤੇ ਬਟ ਫਿਲਮ ਦੇ ਵਿੱਚ ਇੱਕ ਰੈਸਟ੍ਰਿਕਸ਼ਨਸ ਹੁੰਦੀ ਹੈ ਕਿ ਤੁਸੀਂ ਇੰਨੀ ਲਿਮਟ ਦੇ ਵਿੱਚ ਰਹਿ ਕੇ ਡਾਇਲੋਗਸ ਬੋਲਣੇ ਆ, ਇਹ ਬੋਲਣਾ ਆ। ਸੋ ਇਹ ਚੀਜ਼ ਦਾ ਬਹੁਤ ਫਰਕ ਸੀਗਾ ਔਰ ਇੰਨੇ ਵੱਡੇ ਆਰਟਿਸਟ ਜਿਹੜੇ ਨਾਲ ਸੀਗੇ ਉਹਨਾਂ ਤੋਂ ਵੀ ਬਹੁਤ ਕੁਝ ਸਿੱਖਣ ਨੂੰ ਮਿਲਿਆ।
ਫਿਲਮਾਂ 'ਚ ਸੁਣਨ 'ਚ ਆਉਂਦਾ ਵੀ ਜਿਹੜੀਆਂ ਲੇਡੀਜ਼ ਆ ਉਹਨਾਂ ਨੂੰ ਬਹੁਤ ਸੰਘਰਸ਼ ਕਰਨਾ ਪੈਂਦਾ ਤੇ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਸਮੱਸਿਆਵਾਂ ਦਾ ਵੀ ਸਾਹਮਣਾ ਕਰਨਾ ਪੈਂਦਾ।
ਹੂੰ
ਬੇਸ਼ੱਕ ਤੁਸੀਂ ਇਹ ਆਪਣੀ ਪੱਧਰ ਤੇ ਬਣਾਈ ਹੈ, ਕਿਵੇਂ ਦੇਖਦੇ ਹੋ?
ਹੂੰ ਜੀ, ਡਿਪੈਂਡ ਕਰਦਾ ਕਿ ਕਿੱਥੇ ਮਤਲਬ ਜਿਹੜੀ ਹੀਰੋਇਨ ਆ ਕਿੱਥੋਂ ਬਿਲੋਂਗ ਕਰਦੀ ਆ ਜਾਂ ਉਹਦਾ ਬੈਕਗਰਾਊਂਡ ਕੀ ਆ ਜਾਂ ਉਹ ਕਿਸ ਇਨਸਾਨ ਨਾਲ ਜੁੜੀ ਹੋਈ ਹੈ। ਸੋ ਸਟਰਗਲ ਤਾਂ ਹਰ ਕਿਸੇ ਪ੍ਰੋਫੈਸ਼ਨ 'ਚ ਹੈਗਾ ਔਰ ਫਿਲਮਾਂ ਦੇ ਵਿੱਚ ਵੀ ਹੈਗਾ, ਔਰ ਮੇਨ ਚੀਜ਼ ਹੈ ਕਿ ਤੁਹਾਡੇ 'ਚ ਟੈਲੈਂਟ ਹੋਣਾ ਚਾਹੀਦਾ, then ਫਿਰ ਰਸਤੇ ਆਪਣੇ ਆਪ ਦਿਖ ਜਾਂਦੇ
ਫਿਲਮ 'ਚ ਔਰਤਾਂ ਲਈ ਕੋਈ ਖਾਸ ਹੈ?
ਆ। ਬਿਲਕੁਲ ਜੀ, ਇੱਕ ਸਟਰਗਲ ਦੀ ਸਟੋਰੀ ਹੈ, ਚਾਹੇ ਉਹ ਫੀਮੇਲ ਹੈ ਚਾਹੇ ਮੇਲ ਹੈ, ਉਹਨੂੰ ਸਟਰਗਲ ਕਰਦੇ ਰਹਿਣਾ ਚਾਹੀਦਾ, ਕਦੀ ਹਿੰਮਤ ਨਹੀਂ ਹਾਰਨੀ ਚਾਹੀਦੀ, ਉਹ ਰਸਤੇ ਆਪ ਹੀ ਨਜ਼ਰ ਆਉਂਦੇ ਨੇ।
ਭਾਜੀ ਵੀ ਬੋਲਦਾ ਮੈਂ।
ਵਕੀਲਾ ਮਾਨ ਜੀ, ਇਹਨਾਂ ਦਾ ਕਰੈਕਟਰ ਹੈ ਕਮੇਡੀ ਵਿੱਚ ਬਹੁਤ ਵਧੀਆ। ਤੇ
ਮੇਰਾ ਜੀ ਇਹਦੇ ਵਿੱਚ ਦੀਪ ਪਿੰਡ ਤੋਂ ਸ਼ਹਿਰ ਜਾਂਦਾ ਸਟਰਗਲ ਕਰਨ, ਤੇ ਉਹ ਮਕਾਨ ਕਿਰਾਏ ਤੇ ਲੈਂਦਾ, ਮੈਂ ਮਕਾਨ ਮਾਲਕ ਬਣਿਆ ਹੋਇਆ ਜੀ, ਪਰ ਨਾਂ ਦਾ ਹੀ ਮਾਲਕ ਆ, ਵੈਸੇ ਜਨਾਨੀ ਤੋਂ ਡਰਦਾ ਹੋਇਆ।
ਜੀ ਜੀ
ਉਹ ਹਰੇਕ ਗੱਲ ਦੇ ਉੱਤੇ ਨੋਕ ਝੋਕ, ਉਹ ਵਿਚਾਰਾ ਭਾਂਡੇ ਮਾਂਜ ਲਿਆ, ਕੱਪੜੇ ਧੋ ਲਏ, ਮਤਲਬ ਇੱਦਾਂ ਦਾ ਕਰੈਕਟਰ ਆ ਮੇਰਾ। ਦੀਪ ਨੇ ਮੈਨੂੰ ਫੋਨ ਤੇ ਕਿਹਾ, ਯਾਰ ਤੇਰਾ ਕਰੈਕਟਰ ਇੱਦਾਂ ਦਾ। ਮੈਂ ਕਿਹਾ ਭਰਾਵਾ ਹੁਣ ਛੋਟਾ ਭਰਾ ਜਿਵੇਂ ਮਰਜ਼ੀ ਜਿਹੋ ਜਿਹਾ ਕਰੈਕਟਰ ਦੇ ਦੇ। ਕਹਿੰਦਾ
ਰੀਅਲ ਲਾਈਫ ਦੇ ਵਿੱਚ ਬਾਈ ਦਾ ਵਿਆਹ ਨਹੀਂ ਹੋਇਆ, ਪਰ ਫਿਲਮ 'ਚ ਅਸੀਂ ਖਰਚਾ ਕਰਾ ਦਿੰਦੇ ਹਾਂ।
ਇਹ ਕਹਿੰਦਾ ਵੀ ਜਿਹੜੀ ਫਿਲਮ 'ਚ ਹੋਇਆ ਕਰੂ ਤੈਨੂੰ ਆਦਾ ਵੀ ਤੇਰਾ ਵਿਆਹ ਹੋਇਆ ਕਰੂ ਉਹਦੇ 'ਚ। ਮੈਂ ਕਿਹਾ ਠੀਕ
ਅਗਲੀ ਫਿਲਮ 'ਚ ਦੋ ਤਿੰਨ ਕਰਾ ਦੇਣੇ ਆ।
ਹੋ ਸਕਦਾ ਫਿਲਮ ਦੇਖ ਕੇ ਕੋਈ ਕੁੜੀ ਪਸੰਦ ਹੀ ਕਰ ਲੇ, ਇਹ ਦੂਜਾ ਕਿੱਥੇ ਮਿਲ ਸਕਦਾ?
ਠੀਕ ਹੈ। ਨਹੀਂ, ਹੁਣ ਕੁੜੀ ਵਾਲਾ ਸ਼ਬਦ ਤਾਂ ਰਹਿ ਨਹੀਂ ਦਿਓ, ਅੱਗੇ ਅੱਗੇ ਦਾ ਸੋਚੋ ਵੱਡਾ ਕੋਈ।
ਉਹਨਾਂ ਵਾਸਤੇ ਤਾਂ ਕੁੜੀਆਂ ਹੀ ਹੋਣ।
ਠੀਕ ਹੈ, ਠੀਕ ਹੈ, ਵਧੀਆ। ਖਾਲੀ ਤੁਸੀਂ ਵੀ ਬੋਲੋ।
ਸੁੱਖਾ ਗਿੱਲ ਮੇਰਾ ਮਿੱਤਰ ਹੈ, ਕਾਲਜ ਟਾਈਮ ਦਾ ਪੁਰਾਣਾ, ਅਸੀਂ ਇਕੱਠੇ ਨਾਟਕ ਕਰਦੇ ਰਹੇ ਹਾਂ। ਅੱਜ ਬਠਿੰਡੇ ਆਏ ਆ, ਬਾਈ ਆਇਆ ਨਾਲ।
ਸਭ ਤੋਂ ਪਹਿਲਾਂ ਤਾਂ ਦੀਪ ਜੀ ਨੂੰ ਇੱਥੇ ਆਉਣ ਤੇ ਵਧਾਈਆਂ, ਔਰ ਜਿੰਨੇ ਬਠਿੰਡੇ ਦੇ ਵਾਸੀ ਹੈ, ਤਕਰੀਬਨ ਸਾਰੇ ਬਠਿੰਡੇ ਦੇ ਕਾਫੀ ਲੋਕ ਕਲਾ ਨਾਲ ਜੁੜੇ ਆ, ਕੋਈ ਥੀਏਟਰ ਨਾਲ, ਕੋਈ ਸਿੰਗਿੰਗ ਨਾਲ। ਤੇ ਦੀਪ ਬਾਈ ਦਾ ਸੰਘਰਸ਼ ਬਠਿੰਡੇ ਤੋਂ ਸ਼ੁਰੂ ਹੋਇਆ, ਕਾਲਜ ਲੈਵਲ ਤੋਂ ਸੰਘਰਸ਼ ਸ਼ੁਰੂ ਹੋਇਆ। ਜਿਸ ਤਰ੍ਹਾਂ ਦੀਪ ਬਾਈ ਨੇ ਦੱਸਿਆ ਕਿ ਪਿੰਡਾਂ ਦੇ ਵਿੱਚ ਜਾ ਜਾ ਕੇ ਗਰਾਊਂਡ ਲੈਵਲ ਤੋਂ ਇਹਨਾਂ ਨੇ ਦੇਖਿਆ ਕਿ ਕਲਾਕਾਰ ਦਾ ਸੰਘਰਸ਼ ਕੀ ਹੁੰਦਾ ਹੈ, ਔਰ ਅਸੀਂ ਸਾਰੇ ਇਕੱਠੇ ਸੀ। ਔਰ ਵੱਡੀ ਗੱਲ ਹੈ ਕਿ ਅੱਜ ਤੱਕ ਵੀ ਪਰਮਾਤਮਾ ਦੀ ਇਸ ਜੋੜੀ ਤੇ ਮਿਹਰ ਹੈ, ਸਾਰਿਆਂ ਨੂੰ, ਪੁਰਾਣਿਆਂ ਨੂੰ ਤੇ ਨਵਿਆਂ ਨੂੰ ਨਾਲ ਲੈ ਕੇ ਚੱਲ ਰਿਹਾ। ਔਰ ਬਠਿੰਡੇ ਵਾਸੀਆਂ ਨੂੰ, ਸਾਰੇ ਪੰਜਾਬ ਨੂੰ ਇਹ ਬੇਨਤੀ ਕਰਦਾ ਕਿ ਜਿਹੜੇ ਜਿਹੜੇ ਕਲਾ ਨੂੰ ਪਿਆਰ ਕਰਦੇ ਆ, ਸੰਘਰਸ਼ ਕਰ ਰਹੇ ਹੋ, ਇਸ ਫਿਲਮ ਨੂੰ ਜ਼ਰੂਰ ਦੇਖਣ, ਕਿਉਂਕਿ ਬਾਈ ਨੇ ਨਾ ਹੱਡੀ ਹੰਢਾਇਆ ਇਹ ਸਾਰਾ ਕੁਛ, ਜ਼ਰੂਰ ਦੇਖਿਆ ਇਸ ਫਿਲਮ ਨੂੰ।
ਵੀਰ ਜੀ, ਕੋਈ ਡਾਇਲੋਗ ਫਿਲਮ ਦਾ ਕੋਈ ਪਸੰਦ ਤੁਹਾਨੂੰ ਲੱਗਿਆ ਜਿਹੜਾ?
ਇਹਦੇ 'ਚ ਬਾਕੀ ਤਾਂ ਗੱਲਾਂ ਵਧੀਆ ਸੀ, ਕਿਉਂਕਿ ਡਾਇਲੌਗ ਮੈਂ ਆਪ ਹੀ ਲਿਖੇ ਨੇ ਸਾਰੇ, ਪਰ ਜਿਹੜਾ ਜਿਵੇਂ ਵਕੀਲੇ ਮਾਨ ਦਾ ਬੜਾ ਵਧੀਆ, ਕਈ ਚੀਜ਼ਾਂ ਮੌਕੇ ਤੇ ਬਣੀਆਂ ਹਨਾ। ਉਹ ਇਹਦੀ ਵਾਈਫ ਹੈ ਜਿਹੜੀ, ਉਹ ਰੀਲਾਂ ਰੂਲਾਂ ਬਣਾਉਣ ਦੀ ਸ਼ੌਕੀਨ ਆ ਥੋੜ੍ਹੀ ਜਿਹੀ ਹਨਾ, ਜਿਹੜੀ ਰਾਜ ਧਾਲੀਵਾਲ ਮੈਡਮ ਦਾ ਕਰੈਕਟਰ ਹੈ, ਰੀਲਾਂ ਰੂਲਾਂ ਬਣਾਉਂਦੇ ਨੇ। ਸੋ ਇਹ ਉਹ ਸਕਰੀਨ 'ਤੇ ਜਦੋਂ ਬੋਲਦੀ ਪਈ ਆ ਇੱਦਾਂ ਦਾ ਕਰਕੇ ਵੀ ਕਹਿੰਦੀ ਆਪਣਾ ਕੱਪੜੇ 'ਤੇ ਲੱਗਿਆ ਦਾਗ ਤਾਂ ਸੱਜਣਾ ਰਹਿ ਜਾਂਦਾ, ਪਰ ਇੱਜ਼ਤਾਂ 'ਤੇ ਲੱਗਿਆ ਦਾਗ ਕਦੇ ਨਹੀਂ ਲਹਿੰਦਾ। ਹੁਣ ਪਿੱਛੇ ਕੱਪੜਾ ਤੇ ਕੈਮਰਾ ਉਹਦੇ 'ਤੇ ਟਰਨ ਹੁੰਦਾ, ਕੱਪੜੇ ਧੋਈ ਜਾਂਦਾ, ਕਹਿੰਦਾ ਲਹਿੰਦਾ ਤਾਂ ਆ ਵੀ ਨਹੀਂ।
ਇਹਦਾ ਕੀ ਕਰਾਂ।
ਉਹ ਕਹਿੰਦੀ ਲਹਿੰਦਾ ਤਾਂ ਤੂੰ ਵੀ ਨਹੀਂ ਮੇਰੇ ਮਗਰੋਂ, ਮੈਂ ਜਿੰਨੇ ਕਹਿੰਦੀ ਜਦੋਂ ਵੀ ਮੈਂ ਰੀਲ ਪਾਉਣੀ ਆ ਤੂੰ ਵਿੱਚ ਬੋਲਣਾ ਹੀ ਹੁੰਦਾ। ਕਹਿੰਦੀ ਚੰਗਾ ਤਾਂ ਇਸੇ ਕਰਕੇ ਕਹਿੰਦੀ ਸਲਮਾਨ ਖਾਨ ਨੇ ਵਿਆਹ ਨਹੀਂ ਕਰਾਇਆ, ਕਲਾਕਾਰਾਂ ਨੂੰ ਵਿਆਹ ਦੇ ਚੱਕਰਾਂ 'ਚ ਪੈਣਾ ਹੀ ਨਹੀਂ ਚਾਹੀਦਾ, ਇਸੇ ਕਰਕੇ ਵਕੀਲਾ ਪਿਆ ਨਹੀਂ ਵਿਆਹ ਦੇ ਚੱਕਰਾਂ 'ਚ।
ਟ੍ਰੇਲਰ 'ਚ ਹੈਗਾ ਇਹ।
ਨਹੀਂ, ਮੈਂ ਥੋੜ੍ਹਾ ਜਿਹਾ ਸੀਗਾ ਇਸ ਗੱਲੋਂ ਕਿ ਮੈਨੂੰ ਐਸੀ ਘਰ ਵਾਲੀ ਰੋਕੇ ਟੋਕੇ ਨੂੰ ਨਾਲ ਹੀ ਚੱਕ ਲਓ, ਹਨਾ, ਨਾ ਬੋਲੇ ਨਾ ਕਰੇ, ਇਹਨੇ ਨਾਲ ਹੀ ਰਹਿਣਾ। ਸੋ ਵਧੀਆ ਐਕਸਪੀਰੀਅੰਸ ਆ ਸਾਡਾ ਫਿਲਮ ਦਾ। ਔਰ ਵੱਡੀ ਗੱਲ ਇਹ ਆ ਵੀ ਜਿਹੜੇ ਜਿੰਨੇ ਫੋਨ, ਜਿਵੇਂ ਕਾਲਾਂ, ਜਿੰਨੇ ਮੈਸੇਜ ਆ ਰਹੇ ਨੇ ਔਰ ਬੜੇ ਪੋਜ਼ੀਟਿਵ ਆ ਰਹੇ ਨੇ। ਔਰ ਜਿਵੇਂ ਪਹਿਲੀ ਹਾਜ਼ਰੀ ਐਲਬਮ ਆਈ ਸੀ ਮੇਰੀ, ਉਦੋਂ ਲੋਕਾਂ ਦੇ ਫੋਨ ਆਉਂਦੇ ਸੀ ਇੱਦਾਂ ਫਿਲਮ ਵਾਸਤੇ ਆਏ ਨੇ, ਔਰ ਸਾਰੇ ਜਿਹੜੇ ਸੂਝਵਾਨ ਬੰਦੇ ਨੇ ਉਹ ਸੋਚ ਕੇ ਕਹਿੰਦੇ ਨੇ ਯਾਰ ਵੀ ਸਾਨੂੰ ਉਮੀਦ ਨਹੀਂ ਸੀ ਤੁਸੀਂ ਇੱਦਾਂ ਦੀ ਫਿਲਮ ਬਣਾ ਲਓਗੇ, ਜਿਹੜੇ ਸਾਡੇ ਤੋਂ ਸੀਨੀਅਰ ਨੇ, ਹੈ ਨਾ। ਸੋ ਇਹ ਚੰਗੀ ਗੱਲ ਆ ਵੀ ਸਾਡੇ ਲਈ ਸਾਡਾ ਹੌਸਲਾ ਵੱਧ ਰਿਹਾ। ਔਰ
ਇਹ ਦੀਵਾਲੀ ਵਾਲਾ Song ਵੀ ਤੁਹਾਡਾ ਵੀ ਜਿਹੜਾ?
ਹਾਂਜੀ,
ਦੀਵਾਲੀ ਵਾਲਾ Song ਕੋਈ ਸਾਡੀ ਨਹੀਂ।
ਨਹੀਂ, ਉਹ ਮੇਰਾ ਨਹੀਂ ਦੀਵਾਲੀ ਵਾਲਾ, ਹਾਂਜੀ, ਉਹ ਪੁਰਾਣਾ ਗਾਣਾ ਸੀਗਾ, ਆਕਾਸ਼ਦੀਪ ਦਾ ਸੀਗਾ।
ਇੱਕ ਪਹਿਲਾਂ ਵੀ ਫਿਲਮ ਆਈ ਤੁਹਾਡੀ, ਉਹ ਮੇਰੇ ਨਾਮ ਸਕਿਪ ਹੋ ਗਿਆ ਫਿਲਮ ਦਾ, ਰੱਬਾ ਰੱਬਾ ਮੀਂਹ ਬਰਸਾ,
ਮਤਲਬ ਮੈਂ ਦੋ ਫਿਲਮਾਂ ਕਰੀਆਂ ਭਾਜੀ, ਇੱਕ ਦੇਵ ਨਾਲ ਰੱਬਾ ਰੱਬਾ ਮੀਂਹ ਸਾਹਿਬ, ਬਹੁਤ ਸੋਹਣਾ ਉਹਦਾ ਕਨਸੈਪਟ ਸੀਗਾ ਉਹ ਵੀ, ਉਹ ਹਾਂਜੀ, ਉਹ ਬਹੁਤ ਬੱਚਿਆਂ ਦੀ ਸੀ ਫਿਲਮ, ਬਹੁਤ ਕਮਾਲ ਦੀ ਫਿਲਮ ਸੀ।
ਇਮੋਸ਼ਨਲ ਮੂਵੀ ਬਹੁਤ। ਉਹ ਬੱਚਿਆਂ ਦੀ ਐਕਟਿੰਗ ਦੇਖ ਕੇ ਲੱਗਦਾ ਸੀ ਉਹ ਚੰਗੇ ਉਸਤਾਦ ਦੇ ਚੰਗੇ ਹੋਏ।
ਹਾਂਜੀ ਹਾਂਜੀ, ਉਹ ਸਾਰੇ ਥੀਏਟਰ ਦੇ ਸੀ। ਆਪਣਾ ਬਾਈ ਪ੍ਰਿੰਸ ਕਮਲਜੀਤ ਹੈ ਜਿਹੜਾ ਪ੍ਰਿੰਸ ਆ ਪੰਮਾ, ਤੁਸੀਂ ਹੁਣ ਅੱਜ ਕੱਲ੍ਹ ਦੇਖਦੇ ਹੋ ਉਹਨੂੰ, ਫੇਮਸ ਹੋਇਆ ਪੰਮੇ ਦੇ ਨਾਮ ਤੋਂ, ਉਹ ਉਹਦੀ ਲਿਖੀ ਹੋਈ ਫਿਲਮ ਸੀ, ਉਹਦੇ ਸਾਰਾ ਕੁਛ ਉਹਨਾਂ ਨੇ ਬਣਾਈ ਸੀ ਉਹ, ਅਤੇ ਮੈਂ ਉਹ 'ਚ ਐਕਟ ਹੀ ਕੀਤਾ ਸੀ। ਸੋ ਜਿਹੜੀ ਟੀਮ ਸੀ ਉਹ ਵੀ ਉਹਦੀ ਸਾਰੀ ਉਹਦੇ ਥੀਏਟਰ ਵਾਲੇ ਸੀ, ਕਿਉਂਕਿ ਉਹ ਵੀ ਥੀਏਟਰ ਕੀਤਾ ਹੋਇਆ ਉਹਨਾਂ ਨੇ। ਸੋ ਹਾਂ, ਹਰਿੰਦਰ ਭੁੱਲਰ ਜੀ ਉਹਦੇ 'ਚ ਸੀਗੇ ਔਰ ਵਧੀਆ ਸਾਰੀ ਟੀਮ ਉਹ 'ਚ ਵੀ ਬਹੁਤ ਅੱਛੀ ਸੀ।
ਹਰਿੰਦਰ ਭੁੱਲਰ, ਬੱਚਿਆਂ ਦੇ ਡਾਇਲੋਗ ਵਾਕਈ।
ਉਹ ਜਿਹੜਾ ਸੀਗਾ ਕਨਸੈਪਟ ਸੀਗਾ ਕਿ ਰੱਬਾ ਰੱਬਾ ਮੀਂਹ ਬਰਸਾ, ਤਾਂ ਹੀ ਅਸੀਂ ਉਹ ਲੋਕ ਸਾਨੂੰ ਹੁਣ ਕਹਿ ਰਹੇ ਆ, ਕਹਿੰਦੇ ਪਹਿਲਾਂ ਰੱਬਾ ਰੱਬਾ ਮੀਂਹ, ਰੱਬਾ ਰੱਬਾ ਮੀਂਹ ਬਰਸਾ ਮੀਂਹ ਬਰਸਾ ਕਰਦੇ ਰਹੇ, ਹੁਣ ਛਤਰੀ ਛਤਰੀ ਕਰੀ ਜਾਂਦੇ ਹੋ।
ਹੁਣ ਛੱਡ ਗਿਆ
ਅੱਗੇ ਕਹਿੰਦੇ ਸਤਰੰਗੀ ਪੀਂਘ ਬਣਾਵਾਂਗੇ ਨਾ, ਤੇ
ਸਿੱਕੋ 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 ਚੜਾ
ਬੱਦਲ ਬਾਈ।
ਕਹਿੰਦੇ ਹੁਣ ਮੀਂਹ ਤੋਂ ਡਰ ਕੇ ਛਤਰੀ ਛਤਰੀ ਕਰੀ ਜਾਂਦੇ ਆ। ਉਸ ਤੋਂ ਪਹਿਲਾਂ ਇੱਕ ਮੈਂ ਕਾਲਜੀਏਟ ਫਿਲਮ ਕੀਤੀ ਸੀਗੀ ਅਸੀਂ, ਮੈਂ ਦੇਵ ਕਰੋੜ ਸੀ ਉਹਦੇ 'ਚ, ਉਹ ਵੀ ਫਿਲਮ ਅੱਛੀ ਸੀਗੀ, ਪਰ ਉਹ ਮੈਂ ਐਜ਼ ਐਕਟਰ,
ਉਹਦਾ ਨਾਮ ਚੇਂਜ ਹੋ ਗਿਆ ਸੀ ਨਾ,
ਜਿੰਦੜੀ।
ਉਹਦਾ ਜਿੰਦੜੀ ਨਾਮ ਰੱਖਤਾ ਸੀ, ਹਾਂ ਪਹਿਲਾਂ ਕਾਲਜੀਏਟ, ਪਰ ਉਹ ਫਿਲਮਾਂ ਮੈਂ ਐਜ਼ ਏ ਐਕਟਰ ਕੀਤੀਆਂ ਸੀ, ਮਤਲਬ ਕੋਈ ਉਹ 'ਚ ਮੇਰਾ ਮੈਂ ਪੈਸੇ ਲਏ ਕੰਮ ਕੀਤਾ ਆਪਦਾ ਬਸ ਆਇਆ, ਹੈ ਨਾ।
ਜਿੰਦੜੀ ਹੋ ਗਿਆ ਸੀ। ਹਾਂਜੀ।
ਇਹ ਫਿਲਮ 'ਚ ਆਪ ਇਨਵੋਲਵਮੈਂਟ ਸਾਰੀ ਅਸੀਂ ਆਪ ਬਣਾਈ, ਇਹ ਫਰਕ ਆ।
ਬਾਈ ਜੀ ਬਾਰੇ।
ਮੇਰਾ ਨਾਮ ਇਕਬਾਲ ਸਿੰਘ ਹੈ, ਅਸੀਂ ਕਾਲਜ ਦੇ ਸਾਥੀ ਹਾਂ ਤੇ ਜਿਵੇਂ ਕਿ ਸਾਰਿਆਂ ਦੇ ਕੀੜਾ ਸੀ ਐਕਟਿੰਗ ਦਾ ਨਾ, ਮੈਂ ਗੌਰਮੈਂਟ ਜੋਬ ਦੇ ਵਿੱਚ ਚਲਾ ਗਿਆ ਅਤੇ ਅਸੀਂ ਹੁਣ ਆਪਦੇ ਆਪ ਨੂੰ ਦੀਪ 'ਚ ਦੇਖਦੇ ਹਾਂ ਅਤੇ ਇਹਦੀ ਤਰੱਕੀ ਵਾਸਤੇ ਕਾਮਨਾ ਕਰਦੇ ਹਾਂ ਅਤੇ ਬਠਿੰਡੇ ਦੇ ਵਿੱਚ ਆਇਆ, ਇਹਦਾ ਬਹੁਤ ਬਹੁਤ ਸਵਾਗਤ, ਹੋਰ ਬੁਲੰਦੀਆਂ ਛੂਹੇ। ਸਾਰੀ ਸਾਰੀ ਟੀਮ ਦੇ ਵੱਲੋਂ ਇਹਨੂੰ ਸ਼ੁਭਕਾਮਨਾਵਾਂ, ਬਹੁਤ ਬਹੁਤ ਧੰਨਵਾਦ ਜੀ।
ਸੋ ਬਾਈ ਦਾ ਆਈਲੈਟਸ ਸੈਂਟਰ ਹੈ ਇੱਥੇ। ਸੋ ਕਿੰਨਾ ਚਿਰ ਹੋ ਗਿਆ ਖੋਲ੍ਹਿਆ ਨੂੰ?
ਇਹ ਮੇਰੀ ਜਾਣੀ ਕਿ ਸਿਸਟਰ ਇਨ ਲਾ ਰਹਿੰਦੇ ਨੇ ਇੱਥੇ, ਹੋ ਗਏ 7 ਸਾਲ ਇੱਥੇ।
ਓਕੇ, 7 ਸਾਲ ਹੋ ਗਏ। ਸੋ ਵਧੀਆ ਚੱਲ ਰਿਹਾ ਉਹ, ਤੇ ਗਾਂਹ ਨੂੰ ਹੁਣ ਜਿਹੜੀ ਅਗਲੀ ਫਿਲਮ ਹੈ ਬਾਈ ਪ੍ਰੋਡਿਊਸ ਕਰਨਗੇ ਸਾਡੀ, ਠੀਕ ਹੈ, ਸਾਰਿਆਂ ਦੇ ਸਾਹਮਣੇ ਪ੍ਰੋਡਿਊਸਰ ਲੱਭੀਏ ਹੁਣ, ਇੱਕ ਵਾਰੀ ਮੈਂ ਲਾਤੇ ਸੋ ਮੁੜੇ ਆਉਂਦੇ ਆ ਪੈਸੇ, ਠੀਕ ਹੈ। ਸੋ ਤੁਹਾਡਾ thank you ਸਾਰਿਆਂ ਦਾ। ਹਾਂਜੀ, ਔਰ ਦੇਖਿਓ ਫਿਲਮ ਛਤਰੀ, ਤੁਹਾਨੂੰ ਚੰਗੀ ਲੱਗੂਗੀ।